ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਬਲੌਗ ਦੇਖਣ ਵਾਲਿਆਂ ਨੂੰ। ਅੱਜ ਆਪਣੇ ਬਲੌਗ ਦਾ ਹੈਗਾ ਆਖਰੀ ਦਿਨ। ਆਪਾਂ ਜਾ ਰਹੇ ਹਾਂ ਅੱਜ ਪਿੰਡ। ਸਵੇਰ ਦੇ ਛੇ ਵਜੇ ਆ। ਅੱਪਰ ਸਾਂਗਲਾ ਦੇ ਆਪਣੇ ਟੈਂਟ ਲੱਗੇ ਹੋਏ ਸੀਗੇ। ਇੱਥੇ ਆਪਣੀ ਕੈਂਪ ਸਾਈਟ ਆ, ਬਰਾੜ ਸਾਹਿਬ ਨੇ ਬਠਿੰਡੇ ਵਾਲੇ। ਤੇ ਪਹਿਲਾਂ ਸੀਗੇ ਪ੍ਰੋਗਰਾਮ ਵੀ ਇੱਥੋਂ ਸਾਂਗਲਾ ਤੱਕ ਟਰੈਕ ਕਰਕੇ ਜਾਵਾਂਗੇ, ਚਾਰ ਕਿਲੋਮੀਟਰ ਵਾਟ ਆ ਵੈਸੇ ਰਾਹ ਬਣਿਆ ਹੋਇਆ, ਪਰ ਕੱਲ ਆਪਣੇ ਕਈ ਬੰਦੇ ਕੰਡਮ ਹੋ ਗਏ। ਇੱਕ ਗੁੱਡੀ ਆ, ਉਹਦਾ ਪੈਰ ਮੋਚਿਆ ਗਿਆ, ਇੱਕ ਮੁੰਡਾ ਸੀ ਉਹਦਾ ਗੋਡਾ ਮੋਚਿਆ ਗਿਆ, ਤਾਂ ਤੁਰਨ ਦੇ ਵਿੱਚ ਉਹਨਾਂ ਨੂੰ ਦਿੱਕਤ ਆਊਗੀ। ਤਾਂ ਉਹ ਕਹਿੰਦੇ ਬਾਈ ਆਪਾਂ ਗੱਡੀ ਇੱਥੇ ਹੀ ਮੰਗਵਾ ਲੈਂਦੇ ਆ। ਸੋ ਆਪਾਂ ਇੱਥੋਂ ਅੱਠ ਵਜੇ ਚੱਲਾਂਗੇ, ਇੱਥੋਂ ਜਾ ਕੇ ਪਹੁੰਚਾਂਗੇ ਆਪਾਂ ਸ਼ਿਮਲੇ, ਸ਼ਿਮਲੇ ਤੋਂ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਹੋ ਜਾਂਗੇ ਆਪਾਂ ਘਰੋਂ ਘਰੀ। ਬਰਾੜਾ।
ਹਾਂਜੀ, ਆ ਗਿਆ ਬਾਈ।
ਤੌਲੀਆ ਕੱਢ ਲਾ, ਬੁਰਸ਼ ਕੱਢ ਲਾ ਤੇ ਮੂੰਹ ਮਾ ਧੋ ਲਈਏ।
ਹੌਲੀ ਗੱਡੀ ਆ ਨਾ ਬਾਈ।
ਹੋਰ ਯਾਰ, ਸਵੇਰ ਦੇ ਛੇ ਵਜੇ ਦਾ ਨਜ਼ਾਰਾ, ਸਾਂਗਲਾ ਤੋਂ ਸਿੱਧਾ ਪ੍ਰਸਾਰਣ। ਪਹਾੜਾਂ ਤੇ ਧੁੱਪ ਪੈਂਦੀ ਹੈ ਤੇ ਸੁਨਹਿਰੀ ਰੰਗ ਦੀ ਚਮਕ ਪੈਂਦੀ ਆ। ਆਪਣੇ ਮਜਾਦਾ ਮਾਸ ਜਾ ਉਦੋਂ ਤੋਂ ਆਪਣੇ ਨਾ ਬਰਫ ਵਾਲੀ ਨੇ ਹੂੰ।
ਬੜਾ ਬੜਾ ਕਰਿਆ ਯਾਰ, ਨੱਕ ਮੱਚੀ ਜਾਂਦਾ।
ਹੱਥ ਨਹੀਂ ਲੱਗਦਾ ਮੂੰਹ ਨੂੰ। ਅੱਜ ਸਾਰੇ ਜਣੇ ਸੌਖੇ ਆ, ਕੱਲ ਬਹੁਤ ਜੀਭ ਨਿਕਲੀ ਸਾਰਿਆਂ ਦੀ, ਪਰ ਆਹ ਕੁੜੀ ਬਹੁਤ ਤਕੜੀ ਆ ਬਾਈ।
ਉਹ ਬੱਲੇ।
ਨੀਂਦ ਆਈ, ਪਤਾ ਹੀ ਨਹੀਂ ਲੱਗਿਆ ਕਿੱਥੇ ਪਏ ਆ।
ਮੈਂ ਕਿਹਾ ਬਾਈ ਬਹੁਤ ਨੀਂਦ ਆਈ, ਪੰਜ ਵਜੇ ਅੱਖ ਖੁੱਲੀ ਸਿੱਧੀ, ਬਸ ਪਾਸਾ ਵੀ ਨਹੀਂ ਮਾਰਿਆ।
ਬਰਾੜਾ, ਤੇਰਾ ਦੂਜਾ ਟਰੈਕ ਆ ਇਹ?
ਮੇਰਾ ਦੂਜਾ ਬਾਈ।
ਟਰੈਕ ਕਰਕੇ ਫਿਰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੈਂ ਕਿਹਾ ਜਮਾਂ ਆਨੰਦ ਆ ਗਿਆ ਬਾਈ।
ਜਿਹਨੇ ਬਲੌਗ 'ਚ ਵੀਡੀਓ ਨੂੰ ਉਦੋਂ ਸੌਖਾ ਲੱਗਦਾ ਕਿ ਔਖਾ ਲੱਗਦਾ?
ਨਹੀਂ, ਉਹ ਬਾਈ ਵੇਖਣ 'ਚ ਹੀ ਸੌਖਾ ਲੱਗਦਾ ਹੁੰਦਾ ਇਹ ਕੰਮ। ਇਹ ਇੱਕ ਗੱਲ ਹੋਰ ਆ ਦੇ ਬਾਈ ਨਾ, ਬਲੌਗ 'ਚ ਦੇਖਦੇ ਹੋ ਐਂ ਲੱਗਦਾ ਵੀ ਇਹ ਉਹੀ ਦੱਸ ਜ਼ੋਰ ਜਿਹਾ ਲਾਈ ਜਾਂਦੇ ਵੀ ਚੜ੍ਹਾਈ ਤਾਂ ਬਈ ਇਹਨੇ ਹੈ ਨਹੀਂ ਚੜ੍ਹਾਈ ਤਾਂ, ਪਰ ਉਹ ਬਾਈ ਜਦੋਂ ਸਕਰੀਨ ਤੇ ਦੇਖਦੇ ਆ ਉਹਨਾਂ ਪਤਾ ਨਹੀਂ ਲੱਗਦਾ, ਉਹ ਅਸਲ 'ਚ ਕੰਮ ਅੱਸੀ ਡਿਗਰੀ ਤੇ ਹੋ ਜਾਂਦਾ ਗਾ।
ਹਾਂ। ਹੂੰ ਹੂੰ ਜੀ ਬਹੁਤ ਨਿਕਲਦੀ ਹੈ ਨਾ।
ਹਾਂ,
ਚੜ੍ਹਦੀ ਜਵਾਨੀ ਤੇਰੀ ਐ ਸੋਹਣੀਏ ਨੀ, ਜਿਵੇਂ ਚੋਟੀਆਂ ਤੇ ਬਰਫ਼ ਪਵੇ।
ਅੱਜ ਤਾਂ ਸੂਰਜ ਛੇਤੀ ਮਿਲ ਜੂ ਆਪਾਂ ਨੂੰ।
ਸਾਹਮਣੇ ਕੈਲਾਸ਼ ਪਰਬਤ। ਅਸਾਂ ਆਪਾਂ ਸਹੀ ਸਾਢੇ ਅੱਠ ਪੌਣੇ ਨੌਂ ਵਜੇ ਤੱਕ ਪੂਰੇ ਰੌਣਕ ਮੇਲੇ 'ਚ ਹੋਵਾਂਗੇ। ਨੈਟਵਰਕ ਆਪਣਾ ਆ ਜਾਣਾ, ਖੈਰ ਸੁੱਖ ਪਤਾ ਲੱਗ ਜੂ ਆਪਾਂ ਨੂੰ ਘਰ ਬਾਰ ਦੀ ਸਾਰੇ ਕਾਸੇ ਦੀ।
ਹਾਂ, ਤੇ ਬਾਕੀ ਸਭ ਰਾਜੀ ਖੁਸ਼ੀ ਬਾਈ?
ਬਾ ਰਾਜੀ ਖੁਸ਼ੀ ਆ। ਚੰਡੀਗੜ੍ਹ ਪਹੁੰਚਦੇ ਆ ਰਾਤ ਨੂੰ ਅੱਜ। ਬੁਰਸ਼ ਕਰੀਏ ਨਾ, ਮੈਂ ਵੀ ਚੱਕ ਕੇ ਲਿਆਵਾਂ ਉਹਦਾ।
ਚੱਕ ਲਿਆ ਬਾਈ ਬੁਰਸ਼
ਲਿਆਉਣਾ ਮੈਂ ਵੀ। ਉਧਰ ਚਲੇ ਗਏ ਉੱਥੇ।
ਆ, ਇੱਥੇ ਠੀਕ ਆ ਮੈਨੂੰ ਲੱਗਦਾ।
ਇੱਥੇ ਹੀ ਕਰ ਲੈਨੇ ਯਾਰ।
ਹੋਰ
ਜਵਾਨ ਤਿਆਰੀਆਂ ਕਰੀ ਜਾਂਦੇ ਘਰ ਵੱਲ ਜਾਣ ਦੀਆਂ ਹੈ। ਪੱਗਾਂ ਪੁੱਗਾਂ ਬੰਨ ਲਈਆਂ ਇੱਧਰ, ਮੂੰਹ ਧੋ ਲਿਆ।
ਬੁਰਸ਼ ਕੱਪੜੇ ਕਰ ਲਏ।
ਆਹਾ, ਕੁੱਦੇ ਪੈਕ ਕਰ ਲਿਆ ਸਮਾਨ? ਹਾਂ ਬਾਈ।
ਕੰਘਾ ਚਾਹੀਦਾ ਵਾਲ ਪਾਉਣ ਨੂੰ।
ਕੰਘਾ ਮੇਰੇ ਕੋਲੇ, ਮੈਂ ਘਰੋਂ ਲੈ ਕੇ ਆਇਆ ਕੁੱਦਿਆ। ਮੇਰੇ ਕੋਲ ਸਪੈਸ਼ਲ ਆ ਲੱਕੜ ਦਾ, ਇਹਨਾਂ ਤੇ ਦੰਦੇ ਟੁੱਟ ਜਾਂਦੇ ਆ।
ਇਹ ਵੀ ਗੱਲ ਠੀਕ ਆ ਨਾ।
ਕੇਸ ਭਾਰੇ ਆ ਮੇਰੇ।
ਇਣਕਾਂ ਵੀ ਨਹੀਂ ਪੈਂਦੀਆਂ ਬਾਹਲੀਆਂ।
ਨਹੀਂ ਪੈਂਦੀਆਂ, ਨਹੀਂ ਪੈਂਦੀਆਂ।
ਗੈਰਾਂ ਨਾਲ ਪੀਂਘਾਂ ਝੂਟ ਦਈਏ, ਤੈਨੂੰ ਅਸੀਂ ਹਲਾਰਾ ਕਿਉਂ ਦਈਏ। ਤੇ ਅੱਜ ਇਹ ਕਹਿੰਦੇ ਵੀ ਤੁਹਾਡਾ ਇਹ ਜਾਂਦੀ ਵਾਰ ਦਾ ਕੀ ਇਸ ਟਾਈਮ ਵਾਲਾ ਕੀ ਹੁੰਦਾ ਇਹ ਬ੍ਰੇਕਫਾਸਟ?
ਬ੍ਰੇਕਫਾਸਟ।
ਇਹ ਕਹਿੰਦੇ ਬ੍ਰੇਕਫਾਸਟ ਕਰੀ ਜਾਂਦੇ ਆਪਾਂ ਤੇ ਛੋਲੇ ਪੂਰੀਆਂ। ਅੱਜ ਆਪਾਂ ਇਹ ਆ ਬਈ ਕਾਰਤਿਕ ਕਰਨਾਟਕਾ ਤੋਂ, ਇਹ ਬਾਈ ਮਲੇਰਕੋਟਲੇ ਤੋਂ, ਅੱਜ ਚੇਨਈ ਤੋਂ ਬਾਈ, ਚੇਨਈ ਤੋਂ, ਚੇਨਈ ਐਕਸਪ੍ਰੈਸ। ਬਾਈ ਆਪ ਆਪਣੇ ਨਾਂ ਦੱਸ ਦਿਓ ਯਾਰ, ਮੈਂ ਭੁੱਲ ਗਿਆ। ਸੌਰਵ। ਤੇ ਉਹ ਬਰਾੜ ਕਿੱਥੋਂ ਤੂੰ, ਤੇਰਾ ਪਿੰਡ ਕਿਹੜਾ ਬਾਈ?
ਬਰਾੜ ਸੂਰਤੀਆ ਬਾਈ।
ਤੇ ਆਪ ਬਾਈ ਤੋਂ ਕਹਾਂ ਸੇ ਹੈ?
ਸ਼ੁਭਮ, ਰਾਜਸਥਾਨ।
ਤ੍ਰਿਵੇਦੀ ਨਹੀਂ ਮਰੇਗਾ।
ਅਹਿਮਦਾਬਾਦ, ਗੁਜਰਾਤ।
ਸਿਰਫ Trivedi ਬਚੇਗਾ।
Part from Ahmedabad.
ਆ ਜਾ ਬਾਈ। ਤੇ ਆਪਣਾ ਕਿਹੜਾ ਪਿੰਡ ਆ ਬਾਈ?
ਮੇਰਾ ਜੀ ਕੁੱਦੇ ਕੋਲੇ, ਕੁੱਦਾ ਕੁੱਦਾ।
ਕੁੱਤੇ ਦੇ ਕੋਲੇ ਭੁੱਲ ਗਿਆ, ਟਰੈਕ ਨੇ ਬੱਤ ਮਾਰਤੀ। ਅੱਜ ਆਪਾਂ ਕਰਦੇ ਹਾਂ ਆਹ ਬ੍ਰੇਕਫਾਸਟ ਛੋਲੇ ਪੂਰੀ ਤੇ ਫਿਰ ਆਪਾਂ ਚੱਲਦੇ ਹਾਂ ਘਰਾਂ ਨੂੰ।
ਛੋਲੇ ਪੂਰੀਆਂ ਨੂੰ ਧੂਪ ਦਿੰਨੇ ਕਰਾਂ।
ਹੂੰ।
ਲਿਆ ਦੇ ਬਈ।
ਦੇਖ ਜੀ ਬਾਲੀਏ, ਤੂੰ ਮੇਰਾ ਬਾਈ, ਮੈਂ ਤੇਰਾ ਬਾਈ।
ਪੂਰੀ ਪਾਲਾ। ਛੋਲੇ ਵਾਲਾ ਬਸ।
ਹੋਰ ਸਾਢੇ ਸੱਤ ਦਾ ਸਮਾਂ ਹੋ ਗਿਆ, ਬ੍ਰੇਕਫਾਸਟ ਆਪਾਂ ਕਰ ਲਿਆ, ਛੋਲੇ ਪੂੜੀਆਂ, ਤੇ ਹੁਣ ਆਪਾਂ ਸਮਾਨ ਬੰਨੀਏ ਆਪਦਾ। ਟੈਂਟ ਦੇ ਵਿੱਚ ਬੜੇ ਵੱਡੇ ਖਿਲਾਰੇ ਪਏ ਹੋਏ ਨੇ, ਪਤਾ ਹੀ ਨਹੀਂ ਲੱਗੀ ਜਾਂਦਾ ਸੀ ਹੋਈ ਕੀ ਜਾਂਦਾ।
ਹਾਂਜੀ ਜਨਾਬ।
ਬਸ ਕੰਮ ਤਿਆਰ ਆ ਬਾਈ, ਚੱਪਲਾਂ ਰਹਿ ਗਈਆਂ ਹੁਣ।
ਤਿਆਰ ਹੈ ਦੇਵ? ਦੋਵੇਂ ਸਲੀਪਿੰਗ ਬੈਗ ਇੱਕ ਵਾਰੀ ਨਾ ਮੇਰਾ ਵੀਰ ਫਰੋਲ ਲਾ ਚੰਗੀ ਤਰ੍ਹਾਂ, ਕੋਈ ਨਿੱਕਾ ਸਮਾਨ ਨਾ ਰਹਿ ਗਿਆ ਹੋਵੇ ਕੋਈ।
ਝਾੜ ਲਈਏ ਵਿੱਚੋਂ, ਮੇਰੀ ਕੋਈ ਟੂੰ ਟੱਪਣਾ ਡਿੱਗ ਪਿਆ ਵਿੱਚ।
ਟੂਮ ਟੱਪਣ ਡਿੱਗ ਪਿਆ ਹੋਵੇ। ਤੇਰੀ ਬੈਲਟ ਡਿੱਗੀ ਪਈ ਹੈ ਮੇਰੇ ਖਿਆਲ ਚ ਬਾਹਰ ਇਹਨਾਂ।
ਨਹੀਂ, ਉਹਨਾਂ ਦੀ ਆ।
ਅੱਛਾ, ਟੈਂਟ ਦੀ ਆ।
ਬੂਟ ਪਾ ਲਈ ਕਰਾਂ ਬੂਟ।
ਦੇ ਮੇਰੇ ਨਾ ਇਹਦੇ ਨਾਲ ਦੇ ਬੂਟ ਟੁੱਟ ਗਏ ਵੀਰੇ, ਤੇ ਗੋਚਲਾ ਵੇਲੇ ਟੁੱਟ ਗਏ ਸੀਗੇ, ਟਰੈਕ ਬਹੁਤ ਕਰ ਲਏ।
ਅੱਛਾ, ਤੂੰ ਕੋ ਦੋ ਟਰੈਕ ਵੱਧ ਕੀਤੇ ਮੇਰੇ ਨਾਲ ਆ ਬੂਟ ਪਾ ਕੇ। ਤੂੰ ਇੱਕ ਤੂੰ ਏਬੀਐਸ ਕੀਤਾ ਟਰੈਕ ਇਹਦੇ ਨਾਲ
ਨਹੀਂ ਨਹੀਂ ਨਹੀਂ, ਬਹੁਤ ਕੀਤੇ ਆ, ਫਿਰ ਟੁੱਟ ਗਏ। ਉਹ ਅਸਲ 'ਚ ਨਾ ਉਹਦੇ ਗੋਚਲਾ ਤੇ ਤੁਰੇ ਵਾਲਾ ਆਖਰੀ ਦਿਨ।
ਉਹ ਤੇ ਟੁੱਟਦੇ ਨਹੀਂਗੇ ਇਹ, ਡੁੱਸ ਜੀ ਮਾਰੀ ਜਾਂਦੀ ਇਹਨਾਂ ਦੀ।
ਨਹੀਂ ਦੇ ਉਹਦੇ ਉਧੜ ਗਿਆ ਵਿਚਾਰੇ ਦਾ, ਇੱਥੋਂ ਉਧੜ ਗਿਆ ਉਹ।
ਉਧਰ ਗਿਆ ਫਿਰ ਤਾਂ ਉਹ ਜਮੇ ਲਾਪਤਾ ਹੋ ਗਿਆ ਨਾ।
ਖਰੀਦਣੇ ਪੈਣਗੇ ਇਹਦੇ ਨਾਲ ਦੇ, ਬਿਹਤਰੀਨ ਬੂਟ ਨੇ ਇਹ ਜੇ।
ਹੂੰ ਆਪਣੇ ਇੰਨੇ ਕੁ ਬਾਈਟ ਚ ਕੁਤੇ ਵਧੀਆ ਬੂਟ ਆ ਬਾਈ ਇਹ।
ਹਾਂ, ਇਹ ਛੇ ਹਜ਼ਾਰ ਮੀਟਰ ਤੱਕ ਦੇ ਲੋਕ ਪਾ ਲੈਂਦੇ ਇਹਨਾਂ ਬੂਟਾਂ ਨੂੰ ਵੀਰੇ, ਤੇ ਵਾਟਰ ਤੋਂ, ਪਾਣੀ ਤੋਂ ਬਚਾਅ ਵੀ ਬਹੁਤ ਕਰਦੇ ਆ ਇਹ।
ਹਾਂ, ਬਹੁਤ ਕਰ ਜਾਂਦੇ। ਹੁਣ ਜੇ ਜਮਾ ਭਿਉਂ ਹੀ ਰੱਖਾਂਗੇ ਬਾਈ ਫਿਰ ਤਾਂ ਪਾਣੀ ਵਿੱਚ ਜਾਊਗਾ ਹੀ ਜਾਊਗਾ।
ਨਹੀਂ ਵੀਰੇ, ਆਪਾਂ ਪਾਣੀ ਹੁਣ ਉੱਥੇ ਸਾਂਗਲਾ ਜਾ ਕੇ ਪੀਵਾਂਗੇ।
ਉਹਦੇ ਸਾਂਗਲੇ ਤਾਂ ਆਪਾਂ ਪਹੁੰਚ ਜਾਂਗੇ,
ਘੰਟ ਘੰਟੇ ਤੋਂ ਪਹਿਲਾਂ ਪਹੁੰਚ ਜਾਂਗੇ, ਅੱਧੇ ਘੰਟੇ 'ਚ ਸਾਂਗਲਾ, ਸ਼ਾਮ ਤੱਕ ਸ਼ਿਮਲਾ।
ਅੱਧਾ ਘੰਟੇ ਚ ਪਹੁੰਚ ਜਾਂਗੇ।
ਦੇਵ ਦੇਖਦੇ ਹਾਂ ਜੇ ਆਪਾਂ ਹੋਸਟਲ ਬੁੱਕ ਕਰ ਲਿਆ ਨਾ ਸ਼ਿਮਲੇ, ਕਿਉਂਕਿ ਚੰਡੀਗੜ੍ਹ ਵੀ ਰਾਤ ਲੱਗਣੀ ਆਪਣੀ।
ਆਪਾਂ ਨਾ ਨੈਟਵਰਕ 'ਚ ਜਾ ਕੇ ਹੋਸਟਲ ਦੇਖਦੇ ਹਾਂ, ਹੋਟਲ 'ਚ ਨਹੀਂ ਰਹਿੰਦੇ ਗੇ। ਹੋਸਟਲ ਆਪਾਂ ਨੂੰ ਮਿਲ ਜਾਣਾ ਦੋ ਤਿੰਨ ਸੌ ਰੁਪਏ ਪਰ ਪਰਸਨ ਦੇ ਹਿਸਾਬ ਨਾਲ।
ਹੋਸਟਲ ਹੋਸਟਲ 'ਚ ਰਹਿ ਕੇ ਤੇ ਮਾਲ ਮੂਲ ਰੋਡ ਮਾਲ ਮੁੜ ਕੇ ਘੁੰਮ ਲਾਂਗੇ,
ਹਾਂ ਹਾਂ, ਉੱਥੇ ਗੇੜਾ ਗੂੜਾ ਕੱਢਣਾ ਨੂੰ ਸੁਰਤ ਜੀ ਆ ਜੂਗੀ ਕਿਤੇ, ਫਿਰ ਤਾਂ ਕੱਲ ਨੂੰ ਜਾਇਆ ਜਾਊਗਾ।
ਕਿਉਂਕਿ ਘਰੇ ਤਾਂ ਆਪਣੇ ਤੋਂ ਕੱਲ ਨੂੰ ਜਾਇਆ ਜਾਣਾ। ਬਸ ਠੀਕ ਆ, ਚੱਲ ਹੋ ਫਿਰ ਖੜਾ।
ਬਸ ਮੈਂ ਤਿਆਰ ਆ ਬਈ।
ਤੇਰਾ ਨਾਲਾ ਲੌਂਕੀ ਜਾਂਦਾ, ਨਾਲਾ ਲੌਂਕੀ ਜਾਂਦਾ ਤੇਰਾ
ਤੂੰ ਆਹ ਆਹ ਕੰਪਾਊਂਡ 'ਚ ਫੜਾ ਕੇ ਆ ਉੱਥੇ ਉਹਨਾਂ ਦੇ। ਉਹ ਨਹੀਂ ਉਹ ਨਾਲਾ ਲੌਂਕਦਾ ਸਤਾਰੇ ਊਂ ਚੰਪਦਾ ਹਨਾ।
ਭੈਣ ਦਾ ਦੀਨਾ। ਹਾਂਜੀ ਮਲੇਰਕੋਟਲਾ ਸਾਹਿਬ, ਇੱਕ ਨੰਬਰ ਤਿਆਰੀਆਂ,
ਹਾਂਜੀ, ਕੀ ਹਾਲ ਹੈ ਭਾਜੀ? ਪੂਰੀਆਂ ਤਿਆਰੀਆਂ ਚੜਾਈ।
ਕੀ ਬਾਤ ਹੈ, ਵਾਹ ਪਿਆਰੇ ਲੜਕੇ।
ਆਹ। ਚਲੋ ਬਈ, ਆਪਾਂ ਤਿਆਰ ਆ।
ਦੇਵ, ਆ ਸਪਾਈਕਸ ਫੜਾ ਵੀਰੇ। ਉਹ ਝਾੜਤਾ ਲੈ ਉਹਨਾਂ ਨੂੰ ਗੁਰੂਆ, ਤੈਨੂੰ ਕਿਆ ਝਾੜ ਕੇ ਦੇਖ ਲਾ ਕੇ ਨਾ।
ਉਦੋਂ ਮੈਂ ਝਾੜਦਾ। ਕੁਦਿਆ।
ਹੋ।
ਹੈ ਨਹੀਂ ਕੁਝ ਵੀ।
ਚੱਲ ਫਿਰ ਆ ਜਾ, ਮਾਰ ਹਿੰਮਤ ਯਾਰ ਦੇਵ। ਹੋ ਵਾਹਿਗੁਰੂ।
ਕੁਦਾ ਸਿੰਘ ਜੀ, ਰੈਡੀ ਕੰਮ ਜਮਾ?
ਹੋ। I am ready, guys. Ready to fly.
ਮੈਨੂੰ ਆਈਲੈਟਸ ਹੀ ਕਰਵਾ ਦਿਓ ਜੀ।
Yeah.
ਹੂੰ।
If you need four point five band, then I am there.
ਇਹ ਆਪਣੀ ਇੱਕ ਬੜੀ ਸੋਹਣੀ ਟੀਮ, ਅਮਨ ਭਰਾ, ਮਿੱਤਰ ਬੇਲੀ ਆਪਣੇ, ਔਰ ਸਾਹਮਣੇ ਲਕਸ਼ਮਣ, ਲਕਸ਼ੇ ਸੱਚ, ਲਕਸ਼ਮਣ ਨਹੀਂ। ਬਹੁਤ ਪਿਆਰੇ ਬੰਦੇ ਨੇ, ਖੁਸ਼ ਦਿਲ ਆ। अमन भैया, बहुत बढ़िया।
ਬਹੁਤ ਵਧੀਆ।
मिलते हैं कभी फिर किसी और ट्रैक पे।
ਜ਼ਰੂਰ।
ठीक है भैया, लक्ष्य भैया।
हाँ जी सर।
ठीक है।
अरे, मैं साथ में आ रहा हूँ ब्रो।
आओ, ठीक है।
साथ में चलते हैं।
फिलहाल तो साथ में।
हाँ, अगर पंजाब कभी आए तो बताना, मिलना यार। पंजाब आते रहते हो, आए हो कभी?
आएंगे, पंजाब।
हाँ। चेन्नई एक्सप्रेस कल है तो क्या, बाय बाय पंजाब। हाँ जी, हाँ जी, ਇਹ ਆਪਣਾ ਹਾਰਡੀ ਭਈਆ, ਇਹ ਆਪਣਾ ਟਰੈਕ ਲੀਡਰ।
आपका ये
ਤੇ ਸਾਡਾ ਬਲਦੇਵ, ਸਾਡਾ ਬਲਦੇਵ, ਸਾਡਾ ਛਿੱਡੀ ਵੀਰਾ।
ਕੋਈ ਨਹੀਂ ਆਇਆ ਜਾ ਫੋਟੋ ਕਰਾ ਲਈ ਇੱਕ ਵਾਰੀ। ਲਾਸਟ ਫੋਟੋ ਕਹਿੰਦੇ ਕਰਨੀ ਗਰੁੱਪ ਦੀ।
राठी साहब, मजा आ गया यार। ग्रुप ग्रुप से ज्यादा फैमिली लग रहा है।
अमन को बुला ले, आजा।
ਦੇਖੋ, ਸਰਦੂਲ ਕਦੇ ਤਾਂ ਗਾਣਾ ਆਉਂਦਾ ਬਾਈ ਨੂੰ।
ਕਿਹੜਾ?
ਸਰਦੂਲ ਕਦੇ ਤਾਂ ਗਾਣਾ ਜਾਣਦਾ।
ਅੱਛਾ, ਇਹ ਬਹੁਤ ਸੁਣਦੇ ਪੰਜਾਬੀ ਗੀਤ।
ਸੁਣਦਾ ਹੈ ਪੰਜਾਬੀ।
पूरा इंडिया सुनता है।
इंडिया उतने नहीं सुनता, ये सुने नहीं होंगे, बट इधर हरियाणा वाले और पंजाब वाले तो सारे सुनते हैं।
ਅਸਲ ਚ ਸਾਰੇ
इवन हिमाचल वाले भी सारे सुनते हैं।
ਵੀਰੇ, ਉਧਰ ਵੀ ਸੁਣਦੇ ਆ, ਨਾਗਾਲੈਂਡ, ਮਣੀਪੁਰ, ਮਿਜ਼ੋਰਮ ਵੀ ਪੰਜਾਬੀ ਚੱਲਦੇ ਆ।
अरुणाचल गया था।
हाँ हाँ
वहाँ पे हर एक सिंगल बंदा पंजाबी गाने
ये चलते वहाँ पूरा चलता है, नागालैंड में भी, मणिपुर में भी चलता है पंजाबी।
मैं डीजे था तो ज्यादा।
ओके जी, आगे जो घर दिखते हैं वो क्या है?
वो गांव है।
गांव होगा।
कौन सा?
कौन सा? क्या क्या बोला मैंने?
केतरी बोला था ना?
क्या?
केतरी बोला था।
हमने नहीं, आपने निकाली नहीं टिफिन में से?
कंडे कंडे।
वो मेरे बैग में था वहाँ बाहर टेंट में, आपने नहीं निकाली? मैं देता हूँ फिर मेरे टेंट में बैग।
ਹੁਣ ਆਪਾਂ ਚੱਕਦੇ ਆਂ ਬੈਗ ਆਪਦੇ ਤੇ ਚੱਲਦੇ ਆਂ। ਥੱਲੇ ਆਪਣਾ ਲੱਗਿਆ ਹੋਊ ਉਹ ਟੈਂਪੂ ਟਰੈਵਲਰ ਜਿਹਾ, ਉੱਤੇ ਚੜ੍ਹਦੇ ਆਂ। ਆ ਗਏ, ਆ ਗਏ ਜੀ। ਕੀ ਬਾਈ?
ਉਹ ਆਪਣੀ ਸੁਰਖੀ ਜੀ।
ਉਹ ਕੋਈ ਨਾ, ਹੁਣ ਆਪਾਂ ਜਾ ਵੜਨਾ, ਘਰੇ ਜਾਣਾ, ਇੱਡੀ ਕੀ ਗੱਲ ਆ,
ਬੋਲੇ ਜੇ ਮੱਚੀ ਜਾਂਦੇ ਆ।
ਇੱਡੀ ਨੀ ਚੱਕਰ ਹੁੰਦਾ ਕੋਈ ਵੀ। ਆ ਜਾਓ।
ਬੂਲ ਮਾਚਤੇ हैं ਬੂਲ।
ਹਾਂ, ਬੂਲ ਮਾਚਤੇ ਹੁਣ।
ਆਪਣੇ ਵਾਸਤੇ ਯਾਰ,
ਆਪਣੇ ਵਾਸਤੇ।
ਇਹ ਹਮਾਰੇ ਲਈ ਹੈ। ਚੱਕ ਲਓ, ਰਿਫਰੈਸ਼ਮੈਂਟ ਤਾਂ ਲਓ ਫਿਰ, ਲੈ ਕੋ ਦੇ।
ਧੰਨਵਾਦ ਵੀਰੇ।
Thank you.
ਆ ਗਿਆ ਮੈਂ, ਕੂੜਾ ਕਰਕਟ ਚੱਕ ਲਾਂ ਆਪਦਾ ਵਿੱਚੋਂ।
ਆ ਵੀ ਪਿਆ ਡਸਟਬਿਨ ਇਸੇ ਇਹਨਾਂ ਦਾ, ਆ ਦੇ ਉਹਦੇ ਚ।
एक गाना और सुनाना है बस आपको, जो आप मर्जी हो वो जाते जाते। मैंने सुनाना है, रिक्वेस्ट है। तेरी आंखों के दरिया का उतरना भी जरूरी था, मोहब्बत भी जरूरी थी, बिछड़ना भी जरूरी, बिछड़ना भी जरूरी था।
ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਗਾ, ਰੋਣਾ ਨਹੀਂ ਹੈਗਾ।
बिछड़ रहे हैं ना? अरे रोना नहीं, रोना नहीं, रोना नहीं, रोना नहीं गाइस, अंकल गाना।
ਹੂੰ हाँ हाँ हाँ, आंसू नहीं दिखने चाहिए आपके। चलो भी मुंडे, ठीक है जी।
मैं मैं गाऊंगा तो क्या गाना बिगाड़ दूंगा, सुर बिगाड़ दूंगा। नाल जाएंगे अपने।
हाँ हाँ, ਆਈਓ ਆਈਓ। ਸਾਰੇ ਜਣੇ ਚੱਲੇ ਆ ਜਿੱਧਰ ਆਪਣੀ ਗੱਡੀ ਲੱਗਣੀ ਹੈ ਉਧਰ ਨੂੰ। ਸਾਹਮਣੇ ਆ ਗਿਆ ਕਿੰਨਰ ਕੈਲਾਸ਼। ਜਿਨ੍ਹਾਂ ਨੇ ਸਾਡਾ ਸਪੀਤੀ ਵਾਲਾ ਟੂਰ ਦੇਖਿਆ, ਜਦੋਂ ਅਸੀਂ ਰੁਕੇ ਸੀ ਕਲਪਾ, ਤਾਂ ਕਲਪਾ ਤੋਂ ਸਾਹਮਣੇ ਉਹ ਦਿਸਦੀ ਸੀਗੀ ਆਹ ਚੋਟੀ ਕਿੰਨਰ ਕੈਲਾਸ਼। ਇਹ ਧਾਰਮਿਕ ਚੋਟੀ ਆ, ਬਹੁਤ ਸ਼ਰਧਾ, ਸਵੇਰੇ ਉੱਠ ਕੇ ਲੋਕ ਮੱਥਾ ਟੇਕਦੇ ਆ ਇਹਨਾਂ ਪਹਾੜੀਆਂ ਨੂੰ। ਚੱਲ ਗਈ ਜਮਾਨੋ।
ਚਲੋ ਵੀਰ,
ਚਲੋ ਚਲੋ ਚਲੋ, let's go.
ਕਿੱਡੇ ਸੋਹਣੇ ਲੱਗਦੇ ਆ ਮੁੰਡੇ ਯਾਰ।
ਹੂੰ
ਕਿਊਟ ਕਪਲ ਦੀ ਵੀਡੀਓ ਲਿਆ ਮੈਂ ਥੋੜੀ।
ਰੂਪਨ ਪਾਸ ਟਰੈਕ ਆਪਣਾ ਨਿਬੜ ਗਿਆ, ਸੋਹਣਾ ਟਰੈਕ ਹੋ ਗਿਆ ਵਧੀਆ।
ਤੇ ਨਿਬੜਿਆ ਇਹਨਾਂ ਚੁਬਰਾਂ ਨਾਲ ਹੈ।
ਹਾਂ, ਇਹ ਭਈਆ ਲਕਸ਼ ਹੈ।
ਲਕਸ਼।
निपटा दिया भाई, निपटा दिया रुपिन पास।
हाँ, ਪੰਜਾਬੀ में उसको ਨਿਬੜ ਗਿਆ ਕਹਿੰਦੇ ਹੁੰਦੇ ਆ।
ਹਾਂ, ਬਹੁਤ ਵਧੀਆ। ਤੇ ਜਿਹੜੇ ਸੱਜਣ ਮਿੱਤਰ ਨਵੇਂ ਟਰੈਕ ਕਰਨ ਲੱਗਦੇ ਆ, ਇਹ ਉਹਨਾਂ ਦੇ ਸੁਣਨ ਵਾਲੀਆਂ ਗੱਲਾਂ ਨੇ। ਤੁਸੀਂ ਕੋਈ ਵੀ ਟਰੈਕ ਦਾ ਨਾਂ ਭਰ ਕੇ ਤੁਸੀਂ ਉਹਨੂੰ ਗੂਗਲ ਤੇ ਸਰਚ ਕਰ ਸਕਦੇ ਹੋ, ਉਹਦੀ ਪੂਰੀ ਡਿਟੇਲ ਆ ਜਾਊਗੀ। ਨਹੀਂ ਤਾਂ ਇੰਡੀਆ ਹਾਈਕ ਬਹੁਤ ਵਧੀਆ ਕੰਪਨੀ ਆ, ਉੱਥੇ ਸਾਰਾ ਕੁਝ ਪਿਆ। ਪਰ ਜਿਹੜੇ ਨਵੇਂ ਬੰਦੇ ਹੈਗੇ ਆ, ਉਹ ਇੱਕ ਚੀਜ਼ ਨੋਟ ਕਰਨ ਕਿ ਉਹ ਬਾਰਾਂ ਹਜ਼ਾਰ ਦੀ ਉਚਾਈ ਤੋਂ ਉੱਪਰਲੇ ਟਰੈਕ ਨਾ ਕਰਨ, ਕਿਉਂਕਿ ਬਾਰਾਂ ਹਜ਼ਾਰ ਤੋਂ ਉੱਪਰ ਆਕਸੀਜਨ ਮੁੱਕ ਜਾਂਦੀ ਆ। ਹੁਣ ਵੀ ਅਸੀਂ ਤੁਰ ਰਹੇ ਹਾਂ ਆਰਾਮ ਨਾਲ ਤਾਂ ਸਾਡਾ ਸਾਹ ਚੜ੍ਹੀ ਜਾਂਦਾ, ਕਿਉਂਕਿ ਅਸੀਂ ਉਚਾਈ ਤੇ ਆ, ਇੱਥੇ ਆਕਸੀਜਨ ਥੋੜ੍ਹੀ ਆ।
ਹੁਣ ਆਪਾਂ ਪੈਂਤੀ ਸੌ ਤੇ ਖੜੇ ਹਾਂ।
ਤੇ ਉਹਨਾਂ ਦੇ ਕੁੱਦੇ ਹਮਟਾ ਹੋ ਜੂ ਮੈਨੂੰ ਲੱਗਦਾ ਨਾ,
ਹੰਪਟਾ, ਹਾਂ ਹੰਪਟਾ, ਹੰਪਟਾ, ਭ੍ਰਿਗੂ ਲੇਕ, ਬਿਆਸ ਕੁੰਡ,
ਹਮਟਾ ਟਰੈਕ ਮਨਾਲੀ ਤੋਂ ਸ਼ੁਰੂ ਹੁੰਦਾ, ਭ੍ਰਿਗੂ ਹੋ ਗਿਆ, ਉਹ ਵੀ ਮਨਾਲੀ ਤੋਂ ਸ਼ੁਰੂ ਹੁੰਦਾ, ਬਿਆਸ ਕੁੰਡ ਹੋ ਗਿਆ, ਤੇ ਉਹ ਹੋ ਗਿਆ ਕੁੱਦਿਆ ਜਿਹੜਾ ਤੂੰ ਕਰਕੇ ਆਇਆ ਸੀਗਾ, ਉਹ ਖੀਰ ਗੰਗਾ ਹੋ ਗਿਆ, ਤ੍ਰਿਉਂਡ ਹੋ ਗਿਆ।
ਤ੍ਰਿਉਂਡ।
ਇਹ ਨਵੇਂ ਵਾਸਤੇ, ਜਿਨ੍ਹਾਂ ਨੇ ਸ਼ੁਰੂ ਸ਼ੁਰੂ 'ਚ ਟਰੈਕਾਂ ਦਾ ਤਮਾਸ਼ਾ ਵੇਖਣਾ, ਇਹ ਉਹਨਾਂ ਵਾਸਤੇ ਆ। ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਤੁਹਾਨੂੰ ਤਜਰਬਾ ਹੋ ਜਾਊਗਾ, ਪਤਾ ਲੱਗ ਜਾਊਗਾ। ਇੱਕ ਜਿਹੜੇ ਨਵੇਂ ਬੰਦੇ, ਉਹ ਕੋਸ਼ਿਸ਼ ਕਰਿਓ ਕਿ ਉਹ ਸੀਜ਼ਨ ਜ਼ਰੂਰ ਦੇਖ ਲੈਣ, ਰੁੱਤ ਕਿਹੋ ਜਿਹੀ। ਬਰਫ਼ ਦੇ ਵਿੱਚ ਨਾ ਕਰਨ ਤਾਂ ਚੰਗੀ ਗੱਲ ਆ, ਕਿਉਂਕਿ ਬਰਫ਼ ਦੇ ਵਿੱਚ ਬਹੁਤ ਔਖਾ ਹੋ ਜਾਂਦਾ।
ਹੂੰ
ਤੇ ਇਸ ਗੱਲ ਤੋਂ ਪ੍ਰਿਪੇਅਰ ਹੋ ਕੇ ਆਉਣ ਕਿ ਤੁਹਾਡਾ ਟਰੈਕ ਪੰਜ ਦਿਨਾਂ ਦਾ, ਤੁਹਾਡਾ ਟਰੈਕ ਸੱਤ ਦਿਨਾਂ ਦਾ, ਤੁਹਾਡਾ ਟਰੈਕ ਪੰਦਰਾਂ ਦਿਨਾਂ ਦਾ। ਨਹਾਉਣ ਧੋਣ ਦਾ ਟਰੈਕ ਤੇ ਕੋਈ ਪ੍ਰਬੰਧ ਨਹੀਂ ਹੁੰਦਾ ਗਿਆ।
ਟਰੈਕ ਦਾ ਤੇ ਇਹਦਾ ਕੋਈ ਬਾਹਲਾ ਸੰਬੰਧ ਨਹੀਂ।
ਹੂੰ
ਇਹ ਨਹੀਂ ਵੀ ਤੁਸੀਂ ਪਿਸ਼ਾਬ ਕਰ ਲਿਆ, ਬਿਹਾਰ ਹੱਥ ਧੋਣੇ ਹੀ ਧੋਣੇ ਆ। ਕਈ ਵਾਰ ਨਹੀਂ ਵੀ ਹੁੰਦਾ ਤਾਂ ਆਪਣਾ ਹਿਸਾਬ ਕਿਤਾਬ ਬੰਦਾ ਉਵੇਂ ਹੀ।
ਹਾਂ, ਟਰੈਕਾਂ ਦੀ ਇੱਕ ਅਲੱਗ ਹੀ ਦੁਨੀਆ, ਇਹ ਟਰੈਕ ਕਰੇ ਤੇ ਪਤਾ ਲੱਗਦਾ ਹਨਾ,
ਤੇ ਭਾਰ ਤੁਹਾਡਾ ਇੱਕ ਟਰੈਕ ਕਰਕੇ ਦੋ ਤੋਂ ਤਿੰਨ ਕਿਲੋ ਘਟ ਜਾਣਾ ਪੱਕਾ ਹੁੰਦਾ।
ਘਟ ਜਾਂਦਾ। ਇੱਕ ਮਹੀਨਾ ਤੁਸੀਂ ਖਿੱਚ ਕੇ ਜਿੰਮ ਲਾ ਲਓ ਪੂਰੀ, ਤੇ ਇੱਕ ਤੁਸੀਂ ਦਸ ਦਿਨਾਂ ਦਾ ਟਰੈਕ ਕਰ ਲਓ, ਬਰਾਬਰ ਕੰਮ ਆ।
ਇਹਦੇ ਚ ਕੈਲਰੀਆਂ ਕੁਲਰੀਆਂ ਕਿੰਨੀਆਂ ਕੁ ਬਰਨ ਹੁੰਦੀਆਂ ਨੇ, ਇਹ ਹਿਸਾਬੋਂ ਬਾਹਰ ਦੀ ਗੱਲ ਆ, ਕਿਉਂਕਿ ਕੱਲ ਅਸੀਂ ਲਗਾਤਾਰ ਬਾਰਾਂ ਘੰਟੇ ਤੁਰੇ ਆ। ਬਾਰਾਂ ਘੰਟੇ ਦੇ ਵਿੱਚ ਕਦੇ ਕੀ ਕਹਿਣਾ, ਜੇ ਪਾਣੀ ਪੀਣ ਦੋ ਮਿੰਟ ਖੜ ਗਏ ਜਾਂ ਲੰਚ ਜਾਂ ਖਾਧਾ ਸੀ ਦੁਪਹਿਰੇ ਆਪਾਂ ਰੋਟੀ ਟੁੱਕ, ਉਦੋਂ ਕੋਈ ਪੰਦਰਾਂ ਮਿੰਟ ਬਹਿ ਗਏ, ਬਾਕੀ ਸਾਰਾ ਟਾਈਮ ਤੁਰਨਾ ਸੀ।
ਕੁਦਿਆ ਉਹ ਇਕੱਲੇ ਆਪਾਂ ਬਾਰਾਂ ਘੰਟੇ ਕਹਿੰਦੇ ਤਾਂ ਸਧਾਰਨ ਜੀ ਗੱਲ ਲੱਗਦੀ ਵੀ ਬਾਰਾਂ ਘੰਟੇ ਤੁਰੇ ਜਾਂਦੇ ਆ। ਬਾਰਾਂ ਘੰਟੇ ਦੇ ਵਿੱਚੋਂ ਆਪਾਂ ਅੱਠ ਘੰਟੇ ਹਾਈ ਅਲਟੀਟਿਊਡ ਤੇ ਤੁਰੇ ਆ, ਜਿੱਥੇ ਆਕਸੀਜਨ ਜਮ੍ਹਾਂ ਹੀ ਹੈ ਨਹੀਂ ਸੀਗੀ, ਤਾਂ ਉੱਥੇ ਤੁਰਨਾ ਬਹੁਤ ਔਖਾ ਹੁੰਦਾ।
ਹਾਈ ਅਲਟੀਟਿਊਡ। ਹੂੰ ਹੂੰ
ਔਰ ਇੱਧਰ ਆਪਣੇ ਨਾਲ ਆਪਣੀ ਆਇਰਲੈਂਡ ਗਰਲ ਮੋਨਾ
ਮੋਨਾਲੀਜ਼ਾ,
Hi,
ਤੇ ਨਾਲ ਸੌਰਵ। ਆ ਤੂੰ ਸੰਗੀ ਕਿਉਂ ਜਾਨਾ?
ਲਿਓਨਾਰਡੋ ਡਾ ਵਿੰਚੀ।
ਇਹ ਦੋਵੇਂ ਪਤੀ ਪਤਨੀ ਨੇ ਨਾ ਕੁੜੀ ਨੇ ਆਪਣੇ ਨਾਲ ਟਰੈਕ ਕੀਤਾ ਤੇ ਬਹੁਤ ਕਮਾਲ ਦਾ ਟਰੈਕ ਕੀਤਾ, ਬਹੁਤ ਹਿੰਮਤ ਵਾਲੀ ਕੁੜੀ ਆ। ਮੋਨਾ, आपने बहुत अच्छा किया।
thank you, thank you.
हमारे पंजाब की लड़की देखेंगी आपको तो वो भी करने आएंगी।
<laughs> नहीं, आप लोगों ने बहुत मोटिवेट किया वेरी ऑनेस्टली, इसीलिए कर सकी।
हाँ।
ਬਹੁਤ ਵਧੀਆ thank you.
ਠੀਕ ਹੈ, ਓਕੇ, thank you.
नहीं नहीं, पहली बार
ਆਪਣੇ ਸਾਹਮਣੇ ਆ ਗਿਆ ਪਿੰਡ ਤੇ ਇੱਥੇ ਆਹ ਖੇਤੀ ਕੀਤੀ ਹੋਈ ਆ, ਜਿਹੜੀ ਆਹ ਵਾਹੇ ਜਵਾਨ ਲੱਗਦੇ ਆ। ਸੋਹਣਾ ਪਿੰਡ ਆ ਨਾ। ਤੇ ਉਹ ਸਾਹਮਣੇ ਬਣੀ ਹੋਈ ਉਹ ਝੀਲ ਆ, ਉਹ ਕੁਦਰਤੀ ਆ, ਬਣਾਈ ਨਹੀਂ, ਆਪਣੇ ਆਪ ਬਣੀ ਹੋਈ ਆ। ਚਲੋ ਵੀ ਮੁੰਡਿਓ, ਕਰਾਂ ਵੈਨ ਆਪਣੀ ਕਿੱਥੇ ਆਊਗੀ? ਆਹ ਖੜੀ ਬਈ। ਉਹ ਕਿਹੜੀ ਵੈਨ ਕੋ ਤੇ ਦੂਜੀ ਹੈ ਤਾਂ ਓਏ, ਜਿਹੜੀ ਐਤਵਾਰ ਨੂੰ ਮੰਡੀ ਸੋਮਵਾਰ ਮੱਝਾਂ ਲੈ ਜਾਂਦੇ ਹੁੰਦੇ ਲੱਦ ਕੇ ਜਿਹੜੀ ਚ।
ਪਿਕਅਪ ਜਾਊਗਾ ਬਈ।
ਉਹੀ ਹਾਂ ਬਾਈ ਹੋਰ ਤਾਂ ਪਹਿਲਾਂ ਡੇਅਰੀ ਫਾਰਮ ਵੀਰੇ ਜਵਾਨੀ ਵੇਲੇ।
ਉਹ ਲਿਜਾਂਦੇ ਕੀ ਲਿਜਾਂਦੇ ਰਹੇ ਆ, ਦਸ ਦਸ ਗਾਈਆਂ ਧਾਰਾਂ ਵੀ ਕੱਢੀਆਂ ਸੀ।
ਇਹ ਆ ਗਈ ਆਪਣੀ ਪਿਕਅਪ। ਹੁਣ ਆਪਾਂ ਇੱਥੋਂ ਜਾਵਾਂਗੇ ਸਾਂਗਲਾ। ਸਾਡੇ ਕੱਟੀ ਮਰ ਗਈ, ਰੋਟੀ ਨਹੀਂ ਪੱਕੀ ਕੱਲ ਦੀ। ਲੱਭੇ ਵੀ ਸਾਰੇ ਜਵਾਨ ਆਪਣੇ ਪਿਕਅਪ ਤੇ ਲੱਦ ਕੇ। ਓਏ ਪਤੰਦਰਾ, ਓਏ ਓਏ, ਇਹ ਧਰਨ ਪਾਉਣਗੇ ਅੱਜ, ਇਹ ਨਹੀਂ ਹਟਦੇ ਗਏ। ਫੋਨ ਤੋਂ ਸੰਭਲਾਈ ਆ, ਪੈਰ ਨਹੀਂ ਸੰਭਲਦੇ।
ਗਾਇਸ, ਮਜ਼ਾ ਆने ਵਾਲਾ ਹੈ।
Let's go.
ਉਹ ਰਾਹ ਰੂ ਦਾ ਹੈ ਨਹੀਂ, ਧੱਕੇ ਨਾਲ ਹੀ ਬਣਾਇਆ ਇਹਨਾਂ ਨੇ ਘਰ ਵੇ ਨਾ ਲੱਕੜ ਦੇ ਸਾਰੇ ਯਾਰ। ਸਾਰੀ ਆਫ ਰੋਡਿੰਗ, ਇੱਥੇ ਖੇਤੀ ਕੀਤੀ ਹੋਈ ਆ ਤੇ ਕੁਝ ਬੀਜਿਆ ਪਰ ਹਜੇ ਤੱਕ ਉੱਗਰਿਆ ਨਹੀਂ ਹੈਗਾ। ਸਾਹਮਣੇ ਫੇਰ
उगर जाएगा, उगर जाएगा।
ਉਗਰ ਜਾਏਗਾ, ਉਗਰ ਜਾਏਗਾ।
जहाँ बीजा नहीं,
ਨਹੀਂ ਨਹੀਂ, ਚੌਲ ਇੱਥੇ ਕਿੱਥੇ ਹੋਣਗੇ? ਇੱਥੇ ਸਬਜ਼ੀ ਹੋਊਗੀ ਜ਼ਿਆਦਾਤਰ।
सब जहाँ पर ज्यादा बंद गोभी लगाते हैं।
खेती कौन सी होती है यहाँ पे?
अनाज होता है एक।
क्या बोलते हैं?
क्या? हाँ।
जहाँ पर थोड़ा बहुत कोदरा होगा और सब्जी होगी।
एक वो गुलाबी फूलों वाला क्या होता है यार?
फुल बॉडी एक्सरसाइज होगी, पूरा मसाज हो रहा है।
ਗਏ ਮੁੰਡੇ ਸਵੇਰ ਦੇ ਆਪਾਂ ਬਰਫਾਂ ਚੋਂ ਨਿਕਲ ਕੇ ਤੇ ਨਿਰੀ ਆਕਸੀਜਨ ਚ ਆ ਗਏ ਆ। ਸਾਹਮਣੇ ਦਿਓਦਾਰ ਦੇ ਰੁੱਖਾਂ ਦਾ, ਰੁੱਖਾਂ ਨੇ ਪਹਾੜ ਜਮਾ ਹਰਾ ਕੀਤਾ ਪਿਆ ਤੇ ਇੱਧਰ ਬਰਫ਼ ਨਾਲ ਫਿਰ ਬੁਰਾ ਹਾਲ ਆ। ਆਪਾਂ ਇੱਧਰੋਂ ਆਏ ਆ, ਜਿਹੜੀਆਂ ਬਰਫ਼ ਵਾਲੀ ਚੋਟੀਆਂ ਦਿਸਦੀਆਂ ਨੇ ਬਹੁਤ ਉੱਚੇ ਥਾਂ ਤੋਂ। ਨੌ ਵੱਜ ਗਏ, ਆਪਾਂ ਲੇਟ ਨਹੀਂ ਹੋ ਗਏ ਬਾਈ? ਦਰਖਤ ਹਰਾ ਹਰਾ ਕਿੰਨਾ ਦਰਖਤ ਆ ਨਾ, ਇਕੱਲਾ ਖੜਾ। ਆਪਾਂ ਪਹੁੰਚ ਗਏ ਆ ਜੀ ਸਾਂਗਲਾ। ਸਾਹਮਣੇ ਦਿਸਦਾ ਹੈਗਾ ਸ਼ਹਿਰ ਸਾਂਗਲਾ ਤੇ ਥੱਲੇ ਨਦੀ ਆ ਵਗੀ ਜਾਂਦੀ ਹੈ, ਨਦੀ ਹੈਗੀ ਆ ਬਸਪਾ। ਇਹ ਅੱਗੇ ਜਾ ਕੇ ਡਿੱਗਦੀ ਆ ਸਤਲੁਜ ਦੇ ਵਿੱਚ।
सांगला।
ਸੰਗ ਨਾਂ ਤੋਂ ਬਣਿਆ ਸਾਂਗਲਾ। ਵਾਹ ਜੀ ਵਾਹ, ਕੀ ਬਾਤ ਆ। ਓਏ ਹੋਏ ਹੋਏ, ਇਹ ਆ ਬਸਪਾ ਨਦੀ ਦਾ ਪੁਲ, ਬਸਪਾ ਨਦੀ। ਲੈ ਬਈ, ਕੱਚਾ ਰਾਹ ਹੋ ਗਿਆ ਖਤਮ ਤੇ ਪੱਕੀਆਂ ਗਲੀਆਂ ਆ ਗਈਆਂ। ਆਪਾਂ ਸਾਂਗਲਾ ਦੇ ਵਿੱਚ ਵਿੱਚ ਵੜ ਗਏ ਆ। ਤੇ ਜੀ ਆਪਾਂ ਪਹੁੰਚ ਗਏ ਹਾਂ ਹੁਣ ਸਾਂਗਲਾ। ਇੱਥੇ ਹੁਣ ਆਪਾਂ ਨੂੰ ਮਿਲੂਗੀ ਟੈਂਪੂ ਟਰੈਵਲਰ ਜਿਹੜੀ ਆਪਾਂ ਨੂੰ ਲੈ ਕੇ ਜਾਊਗੀ ਸ਼ਿਮਲੇ। ਸ਼ਾਇਦ ਆ ਆ ਗਏ ਮੈਨੂੰ ਲੱਗਦਾ ਕਿ ਹੋਰ ਆ, ਇਹ ਇਹੀ ਆ। ਆ ਤਾਂ ਉਹਦੇ ਚੱਜ ਦੀ ਲੱਗਦੀ ਮੜੀ ਹਾਲਤ ਇਹਦੀ ਹੈ ਨਾ। ਲਓ ਜੀ, ਇੱਥੇ ਹੁਣ ਹੋਈ ਜਾਂਦੇ ਆ ਸਾਰਿਆਂ ਦੇ ਹਿਸਾਬ ਕਿਤਾਬ। ਉਸ ਗੱਡੀ ਦੇ ਵਿੱਚ ਹੁਣ ਆਪਾਂ ਸਮਾਨ ਰੱਖਣਾ ਆਪਦਾ। ਇੱਧਰ ਮੋਟਰਸਾਈਕਲ ਵਾਲੇ ਜਵਾਨ ਆ ਗਏ। ਉਹ ਡਿੱਗ ਪਈ ਤੇਰੀ ਥਰਮੋਸ ਜਵਾਨਾ।
ਹਿਮਾਲਿਅਨ, ਇਹ ਵੀ ਹਿਮਾਲਿਅਨ ਆ, ਇਹਦੇ ਕੋਲੇ ਵੀ ਹਿਮਾਲਿਅਨ ਆ ਤੇ ਇਹਦੇ ਕੋਲੇ ਵੀ ਹਿਮਾਲਿਅਨ ਆ ਤੇ ਇਹਦੇ ਕੋਲੇ ਵੀ ਹਿਮਾਲਿਅਨ ਆ। ਬੱਲੇ ਜੀ, ਹਿਮਾਲਿਅਨ ਦੀ ਚੜ੍ਹਾਈ ਹੈ ਪੂਰੀ ਯਾਰ, ਵਾਹ।
यस यस, मजा आया। यस यस, चलो ब्रो।
ठीक है भैया, ना साथ में है?
हम भी आ ही रहे, टापरी तक आ ही रहे।
ठीक ठीक, अमन आ जाओ भैया, फिर साथ में है ना?
साथ में चल रहे
हाँ आ जाओ आ जाओ।
आ ही रहे, आ ही रहे।
पानी पिए को तो यार, पानी लग रहा था ना तो। अमन भी जा रहे हैं साथ में? ठीक, ओके ओके okay.
Never give up.
Never give up, never never ever.
रास्ते में रुके ना, तेरे साथ आज गोल करना हमने।
Hello guys ਵੀਰੇ,
ਹੈਲੋ, ਇਹਦੇ ਨਾਲ
किसका
ਹੈਲੋ ਗਾਇਜ਼ ਵੀਰੇ, ਮੰਨ ਲਓ ਟਾਈਮ ਬਾਹਰ।
ਦੇਵ ਟਾਈਮ ਬਣ ਲਿਆ ਮੈਂ, ਇੱਕ ਪਾਸਾ ਹੋਈ ਜਾਣਾ ਅੱਜ।
ਠੀਕ ਆ,
ये बस थोड़ी ठीक भेजी इन्होंने।
Rajasthan versus Punjab
ਦੇਖਣਾ ਫਿਰ ਕੁਦਿਆਂ ਨੂੰ ਕਿ ਫਿਰ ਦੇਖਣਾ ਦੇਖਣਾ ਫਿਰ।
wrestling match. क्या है पूरा क्या देख रहा है?
हाँ, क्या करने क्या क्या पाजी देखो, हाथ पे से कुछ कर पाऊँ ना कर पाऊँ, चिल्ला तो दूंगा।
क्या है क्या है क्या?
ਆਥਣ ਦੇ ਤਿੰਨ ਵੱਜ ਗਏ ਆ ਤੇ ਹੁਣ ਚੋਬਰ ਲੱਗਿਆ ਰੋਟੀਆਂ ਵਲੇਟਣ। ਪਹਾੜਾਂ ਤੋਂ ਥੱਲੇ ਉਤਰ ਕੇ ਭੁੱਖ ਲੱਗੀ ਹੈ ਤਾਂ ਤਾਂ ਜਿੱਥੇ ਆਕਸੀਜਨ ਘੱਟ ਹੋਵੇ ਤੇ ਭੁੱਖ ਵੀ ਨਹੀਂ ਲੱਗਦੀ ਹੈ ਨਾ।
ਤੇ ਘੱਟ ਲੱਗਦੀ ਹੈ।
ਇੱਥੇ ਕੀ ਕੁਛ ਮੰਗਾ ਲਿਆ ਬਾਈ?
ਦਾਲ ਮਿਕਸ ਵੈਜ।
ਦਾਲ ਮਿਕਸ ਵਿੱਚ ਦਹੀਂ ਤੇ ਤੰਦੂਰ ਦੀਆਂ ਰੋਟੀਆਂ।
ਬਾਹਰੋਂ ਬਾਹਰੋਂ ਤਾਂ ਇੰਨੀ ਦੀਦੀ ਆ ਵੀ ਇਹਦੇ ਚ ਨਹੀਂ, ਬਾਹਰੋਂ ਤਾਂ ਆ ਸੀ ਆਪ ਜੜ ਚ ਲਾ ਲਈ ਇਹਦੇ ਵੀ ਇੱਥੋਂ ਦੀ ਤਾਂ ਚਾਹੀਦੀ, ਇੱਥੋਂ ਦੀ ਹਨਾ।
ਅੱਛਾ, ਹਾਂ ਹਾਂ ਹਾਂ,
ਅੱਜ ਫੇ ਉਂਗਲਾਂ ਮੇਰੀ ਯਾਰ ਸੱਚੀ ਬਾਹਲਾ ਧੋਖਾ ਆਣਾ ਇਹ।
ਬਹੁਤ ਵੱਡਾ ਧੋਖਾ ਬਾਈ ਇਹ,
ਬਈ ਦੇਖ ਕੇ ਤਾਂ ਐ ਲੱਗੀ ਜਾਂਦਾ ਬਾਲਟੀ ਭਰੀ ਪਈ ਆ ਜਿਵੇਂ।
Trivedi, see this, this is like that and now
ਜਮਾ ਧੋਖਾ ਦਾ ਯਾਰ।
ਬਾਹਲਾ ਧੋਖਾ ਦੇ ਵਾ। ਇਹਦਾ ਵੀ ਥੱਲਾ ਦੇ ਉੱਚਾ ਹੁੰਦਾ ਵੀਰੇ।
ਇਹਦਾ ਵੀ ਉਹੀ ਕੰਮ ਆ, ਭਰਿਆ ਹੁੰਦਾ ਵਿੱਚੋਂ ਇਹ।
ਹਾਂ,
ਇਹਦੇ ਖਾ ਕੇ ਨਾ ਉਹਦੇ ਪੈਸੇ ਦਿੰਦੇ ਵੇਲੇ ਭੱਜ ਜੇ, ਮੁੱਕਰ ਜੇ ਪੈਸੇ ਬੰਦਾ, ਫੇਰ ਗੱਲ ਬਣਦੀ ਆ।
ਖਾਣਾ ਬੜੀਆ ਥਾ ਯਾਰ ਦੇਵ।
ਤੇ ਵੇਦੀ ਹੁਣ ਝੋਰਾ ਲੱਗਿਆ ਪੈਸੇ ਗੱਲ ਦਾ ਹੀ।
ਇਹ ਉਹਨਾਂ ਨੂੰ ਚਾਹੀਦਾ ਜਿਹੜੇ ਮਹਿਕਮੇ ਵਾਲੇ ਆ, ਜਿਵੇਂ ਜਿਵੇਂ ਬੱਟੇ ਚੈੱਕ ਕਰਦੇ ਹੁੰਦੇ ਪਹਿਲਾਂ ਪਿੰਡਾਂ 'ਚ ਨਾ, ਬੱਟਾ ਚੈੱਕ ਕਰਕੇ ਬੱਟੇ 'ਚ ਡਲੀ ਪਾ ਕੇ ਜਾਂਦੇ ਸੀ, ਬੱਟਾ ਘੱਟ ਹੁੰਦਾ ਸੀ ਉਹਦਾ।
ਹਾਂ ਹਾਂ, ਜਿਹੜੇ ਵੇਖਦੇ ਮਹਿਕਮੇ ਲੱਗ ਵੇਂਦਾ ਹੈਗਾ ਤਾਂ। ਹਾਂ ਹਾਂ ਹਾਂ, ਹੂੰ ਹੂੰ ਹਾਂ, ਪਿੰਡਾਂ ਜਾ ਕੇ ਵੱਟੇ ਚੈੱਕ ਕਰਨ ਲਿਆਉਂਦੇ ਹੁੰਦੇ ਸੀ ਨਾ, ਹੁਣ ਪਤਾ ਨਹੀਂ ਆਉਂਦੇ ਕਿ ਨਹੀਂ ਆਉਂਦੇ ਯਾਰ।
ਮੰਡੀ 'ਚ ਗੰ- ਮੰਡੀ 'ਚ ਕੰਡੇ ਚੈੱਕ ਕਰਨ ਵਾਲੇ ਹੁੰਦੇ ਸੀ ਜਿਵੇਂ।
ਹੁਣ ਵੀ ਉਹ ਕੰਡੇ ਵਾਲੇ ਤਾਂ ਮਤਲਬ ਹੁਣ ਵੀ ਆਉਂਦੇ ਆ। ਆਪਾਂ ਖੜੇ ਆ ਹੁਣ ਰਾਮਪੁਰ ਬਸ਼ਹਿਰ, ਇੱਥੇ ਆਪਾਂ ਰੋਟੀ ਖਾਧੀ ਆ। ਉਹਦੇ ਫੋਨ ਨਾ ਯਾਰ ਕਾਲਾ ਕਾਲਾ ਦਿਸਣ ਲੱਗ ਪਿਆ ਸਾਰਾ ਕੁਝ, ਪਤਾ ਨਹੀਂ ਖਰਾਬ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਯਾਰ।
ਦੇ ਤੈਨੂੰ ਯਾਦ ਆਪਾਂ ਉਹ ਉੱਥੇ ਰਹੇ ਸੀ, ਇੱਥੋਂ ਇੱਕ ਟਰੈਕ ਜਾਂਦਾ ਕੁੱਲੂ ਨੂੰ।
ਹਾਂ ਅੱਛਾ, ਇਹ ਉਹੀ ਨਹੀਂ ਕਿ ਜਿਹੜੇ ਆਪਾਂ ਨੂੰ ਕਹਿੰਦੇ ਸੀਗੇ ਮੁੜ ਜੋ, ਉਹ ਮਰ ਜੂ ਉੱਥੇ, ਉਹ ਮਰ ਗਿਆ, ਆਪਾਂ ਨੂੰ ਬਾਰਾਂ ਤੇਰਾਂ ਬੰਦੇ ਗਿਣਾਤੇ ਸੀ ਉਹਨਾਂ ਨੇ।
ਮੁੜ ਜੋ, ਹਾਂ ਵੀ ਮਰ ਜਾਂਦੇ ਆ ਬੰਦੇ।
ਹਾਂ ਹਾਂ, ਬਹੁਤ ਜੜ ਕੱਢੀ ਸੀ ਆਪਣੀ।
ਆਪਾਂ ਬਹੁਤ ਨੀਵੇਂ ਆ ਗਏ ਯਾਰ।
ਇੱਥੇ ਕਿਲਾ ਵੀ ਹੈਗਾ ਯਾਰ ਇੱਕ ਨਾ,
ਇੱਥੇ ਕਿਲਾ ਵੀ ਹੈਗਾ ਤੇ ਇੱਥੇ ਇਹਦਾ ਵੀਰ ਭੱਦਰ ਦਾ ਘਰ ਹੈ।
ਘਰ ਵੀ ਹੈਗਾ, ਆਪਾਂ ਘਰ ਵੀ ਵੇਖਿਆ ਸੀਗਾ।
ਦੇਖਿਆ
ਕਿਲਾ ਨਹੀਂ ਹੈਗਾ ਸੱਚ, ਘਰ ਹੀ ਹੈ ਵੀਰ ਭੱਦਰ ਦਾ ਬਾਈ, ਵਿੱਚ ਪਾਰਕ ਜਿਹਾ ਨਾ।
ਖੋਲਿਆ ਹੋਇਆ ਲੋਕਾਂ ਨੇ ਦੇਖਣ ਵਾਸਤੇ ਉਹ।
ਹੂੰ ਹੂੰ ਰੋਟੀ ਖਾ ਲਈ ਸਾਰੀਆਂ ਸੰਗਤਾਂ ਨੇ, ਹੁਣ ਆਪਾਂ ਤੁਰਦੇ ਆਂ।
ਚੱਲੀਏ ਵੀਰੇ, ਫੋਟੋ ਗੱਡੀ ਫਿਰ।
ਤੂੰ ਦੇ ਹਿਸਾਬ ਨਾਲ ਫਿਰ ਆਪਾਂ ਸ਼ਿਮਲੇ ਤਾਂ ਨੌ ਤੋਂ ਪਹਿਲਾਂ ਨਹੀਂ ਪਹੁੰਚਦੇ ਯਾਰ, ਹਨਾ?
ਨਹੀਂ ਪਹੁੰਚਦੇ ਬਈ, ਟਾਈਮ ਤਿੰਨ ਵੱਜ ਗਏ।
ਤਿੰਨ ਤੋਂ ਉੱਪਰ ਉੱਪਰ ਹੋ ਗਿਆ ਟਾਈਮ।
ਨਹੀਂ ਪਹੁੰਚਦੇ। ਆਪਾਂ ਸ਼ਿਮਲੇ ਰਹਿਣਾ ਬੁੱਧੇ ਲੱਗੀਆਂ ਦਾ ਤੂੰ ਅਗਲੀ ਬੱਸ ਵੀ ਦਸ ਵਜੇ ਟੱਪ ਜਾਣੀ ਆ।
ਚੱਲ ਸ਼ਿਮਲੇ ਦਸ ਵਜੇ ਪਹੁੰਚ ਜਾਂਗੇ ਆਪਾਂ।
ਫਿਰ ਉਹ ਬੱਸ ਦੀਆਂ ਸੀਟਾਂ ਬੁੱਕ ਹੋ ਜਾਣਗੀਆਂ। ਸੀਟਾਂ ਤਾਂ ਨਹੀਂ ਬੁੱਕ ਕਰਾ ਸਕਦੇ, ਇਹਦਾ ਕੀ ਪਤਾ ਪਹੁੰਚੇ ਨਾ ਪਹੁੰਚੇ, ਨਾਨ ਰਿਫੰਡੇਬਲ ਹੋਈਆਂ ਜੇ।
ਹੂੰ
ਤੂੰ ਵੀ ਸਿਆਣਾ ਹੈ, ਗੱਲ ਕਰਨ ਦਾ ਦਮ ਨਹੀਂ ਤੇ ਜੇ ਟ੍ਰੈਫਿਕ ਜਾਮ ਹੋਇਆ ਫਿਰ ਕੀ ਕਰਾਂਗੇ ਬਈ?
ਪੁੱਛ ਕੇ ਆਪਾਂ ਡਰਾਈਵਰ ਨਾਲ ਗੱਲ ਕਰੀਏ ਇਹਦੇ ਨਾਲ, ਉੱਥੇ ਜਾ ਕੇ ਪਤਾ ਲੱਗੂ ਫਿਰ ਨਾ, ਤੇ ਕਮਰਾ ਵੀ ਨਹੀਂ ਮਿਲਣਾ ਆਪਾਂ ਨੂੰ ਕੋਈ,
ਕੋਈ ਨਾ, ਪਰ ਕੋਈ ਨਾ ਉਹ ਤਾਂ ਕਰਨੇ ਪਊ, ਕਿਤੇ ਪਵਾਂਗੇ।
ਲੜ ਜਾਂਗੇ, ਕੋਈ ਗੱਲ ਨਹੀਂ।
ਸਿਰਫ ਤ੍ਰਿਵੇਦੀ ਬਚੇਗਾ।
ਮੇਰੀ ਸੀਟ ਜਮਾ ਮੂਹਰੇ ਆ ਬਾਈ, ਮੈਂ ਤਾਂ ਅੱਗੇ ਰਾਹ ਨੂੰ ਦੱਸਣਾ ਹੁੰਦਾ ਨਾ ਫਿਰ। ਚਲੋ ਬਾਈ ਲੋਕ
ਆ ਗਏ, ਸਭ ਠੀਕ ਹੈ।
ਪਹੁੰਚ ਗਏ ਸਾਰੇ ਜਣੇ। ਚਲੋ ਜੀ, ਪੌਣੇ ਨੌ ਦਾ ਸਮਾਂ ਹੋ ਗਿਆ। ਆਪਾਂ ਉਦੋਂ ਦਿਨ ਟਰੈਕ ਕਰਨ ਗਏ ਆ, ਇੱਥੋਂ ਹੀ ਚੜੇ ਸੀ ਤੇ ਵਾਪਸ ਇੱਥੇ ਫੇਰ ਆ ਗਏ ਆ ਸ਼ਿਮਲੇ ਬੱਸ ਸਟੈਂਡ I S B T. ਲਿਆ ਬਈ, ਲਿਆ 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 ਲਿਆ, ਫੜਾ ਉਰਾ, ਛੱਡ ਦੇ ਬਾਈ ਓਏ। ਹੁਣ ਫੋਨ ਕਰੀਏ ਉਹਨਾਂ ਨੂੰ ਆਪਾਂ।
Thank you ਬਹੁਤ।
ठीक, आप तो हमारे साथ ही जा रहे हैं ना? कैसे हो?
बस बिल्कुल बढ़िया पाजी।
पंजाब कब आ रहे हो फिर?
बस बिल्कुल आएंगे, जल्दी आने वाले हैं पंजाब, बठिंडा आने वाले हैं।
आना पंजाब, घूमेंगे। ठीक है ब्रदर। ਲੋ ਵੀ ਇੱਥੋਂ ਸਾਰੇ ਦੀਆਂ ਪੈਣ ਲੱਗੀਆਂ ਨੇ ਜੁਦਾਈਆਂ। ਤੁਸੀਂ ਬਾਈ ਮੁਕਤਸਰ ਮਲੇਰਕੋਟਲੇ ਵਾਲਿਆ, ਠੀਕ ਹੈ ਭਰਾ, ਤੂੰ ਰਾਤ ਨੂੰ ਜਾਏਂਗਾ ਇੱਥੋਂ?
ਓਕੇ ਦੇਵ ਭਾਜੀ, ਹਾਂਜੀ ਬਸ
ਰਾਤ ਨੂੰ ਜਾਏਗਾ? ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। सौरभ भैया जी, सौरभ ठीक है भाई, ठीक है मोना।
thank you भाई, बहुत अच्छा लगा, बहुत मजा आया।
फिर मिलेंगे, आप बैंगलोर आइए या हम
हाँ जरूर जरूर, पंजाब आना कभी मिलेंगे
मोनालिसा, जब पंजाब आए ना तो जरूर मिलना हमें, फोन करना।
जरूर आना पंजाब, जब भी आना,
बढ़िया टीम थी,
पूरे पंजाब में कहीं भी आना, फोन कर देना।
नहीं बढ़िया सब एवरीथिंग
ठीक है सौरभ भैया। हाँ
बिल्कुल।
त्रिवेदी, अब ਮਜਬੂਰੀ ਨਹੀਂ, ਜੇ ਦਿਲ ਕਰੇ ਤਾਂ ਖਤ ਲਿਖੀ।
त्रिवेदी बच गया।
ਕੀ ਦੱਸਾਂ ਬਾਈ, ਅਲਟਰੂਇਸਟ ਕੀ ਕੀ ਲਿਖਿਆ ਆਹ?
ਉਹਦਾ ਕੀ ਨਾਂ ਤੇ ਤੇ ਬਲਦੇਵ ਦੇ ਨਾਂ ਤੇ ਬੁਕਿੰਗ ਆ।
ਮੇਰੇ ਨਾਲ ਤੇ ਬੁਕਿੰਗ ਆ ਜਾਓ। ਬਿੱਲ ਆਪਣੇ ਕੋਲੇ ਪੱਕੀ ਰਸੀਦ ਆ ਯਾਰ, ਐਡੀ ਚੱਕਰ ਨਹੀਂ ਕੋਈ।
ਤੂੰ ਕਿਹਨੇ ਕਿਹਨੂੰ ਕਹੀ ਜਾਂਦਾ ਜੀ ਕਰਦਾ ਖੱਤ ਲਿਖੀ।
ਆਜੋ ਆਈਏ, ਚੱਲਦੇ ਮੁੰਡਿਆਂ ਨੇ ਉੱਪਰੋਂ ਏਡੀ ਨਹੀਂ ਠੰਡ ਆ ਯਾਰ, ਮੈਂ ਤਾਂ ਨਿੱਕਰ 'ਚ ਹੀ ਜਾਊਂਗਾ। ਚੱਲ ਗਏ, ਆਜੋ ਯਾਰ।
ਚਲ ਆ ਜਾਓ ਤ੍ਰਿਵੇਦੀ,
ਤ੍ਰਿਵੇਦੀ ਆਜੋ ਬਾਈ, ਆਣਾ ਖਾਣੇ ਖਾਣੇ ਕੇ ਲਈ।
ਆ ਜਾਓ, ਜਾਣਾ ਦਾ
ਜਾਣਾ ਹੀ ਇਹਨਾਂ ਨੇ ਹੋਰ ਤਾਂ।
ਸੋਹਣਾ ਵੀਰਾ, ਆ ਜਾ ਉੱਤਰ ਥੱਲੇ ਮਾਰ ਛਾਲ।
ਦਸ ਵੱਜ ਗਏ ਰਾਤ ਦੇ, ਆਪਾਂ ਸ਼ਿਮਲੇ ਬੈਠੇ ਹਾਂ ਡੋਰਮੈਟਰੀ ਦੇ ਵਿੱਚ। ਘਰੋਂ ਨਹਾ ਕੇ ਆਏ ਸੀਗੇ ਤੇ ਅੱਜ ਇੱਥੇ ਆ ਕੇ ਨਹਾਤੇ ਆ, ਹੌਲੇ ਜਿਹੇ ਹੋ ਗਏ ਨਹਾ ਕੇ।
ਹੁਣ ਗਾਇਸ
ਹੁਣ ਜਾਂਦੇ ਆਪਾਂ ਰੋਟੀ ਖਾਣ ਤੇ ਕੱਲ ਨੂੰ ਪਹੁੰਚਾਂਗੇ ਆਪਾਂ ਚੰਡੀਗੜ੍ਹ ਤੇ ਫਿਰ ਪਿੰਡ।
ਫੁੱਲ ਬਣ ਗਈ ਮੇਰਾ ਫੁੱਲ।
ਸਾਢੇ ਦਸ ਹੋ ਗਏ ਨੇ, ਹੁਣ ਆਪਾਂ ਆਏ ਰੋਟੀ ਖਾਣ ਪੁਰਾਣੇ ਬੱਸ ਸਟੈਂਡ ਕੋਲੇ। ਇੱਥੇ ਦੋ ਕੁ ਢਾਬੇ ਤਾਂ ਆਹ ਖੁੱਲੇ ਨੇ, ਕੁਝ ਹੋਰ ਦੇਖਦੇ ਆ ਇੱਥੇ ਨੇੜੇ ਤੇੜੇ ਜੇ ਕੋਈ ਮਿਲ ਗਿਆ ਤਾਂ ਖਾਣ ਪੀਣ ਵਾਲਾ।
ਦਸ ਕੁ ਵਜੇ ਬੰਦ ਕਰ ਦਿੰਦੇ ਆ ਸਾਰਾ ਸ਼ਿਮਲਾ ਇਹ। ਰਾਤ ਦੇ ਵੱਜ ਕੇ ਬਾਰਾਂ, ਰੋਟੀ ਰੂਟੀ ਆਪਾਂ ਖਾ ਆਏ ਆ। ਆਪਾਂ ਖਾ ਕੇ ਆਏ ਕਿੱਥੇ? ਪੁਰਾਣੇ ਬੱਸ ਸਟੈਂਡ ਤੋਂ ਕਿ ਨਵੇਂ ਤੋਂ?
ਪੁਰਾਣੇ ਬੱਸ ਅੱਡੇ ਤੋਂ।
ਪੁਰਾਣੇ ਬੱਸ ਸਟੈਂਡ ਤੋਂ ਰੋਟੀ ਖਾ ਆਏ ਆ। ਰੂਪਨਗਰ ਬੱਸ ਟਰੈਕ ਆਪਣਾ ਨਿਬੜ ਗਿਆ, ਆਪਾਂ ਪਹੁੰਚੇ ਹੋਏ ਸ਼ਿਮਲੇ। ਕੰਪਨੀ ਨਾਲ ਆਪਣਾ ਸ਼ਿਮਲੇ ਤੋਂ ਸ਼ਿਮਲੇ ਦਾ ਸਾਰਾ ਹਿਸਾਬ ਕਿਤਾਬ ਮੁੱਕਿਆ ਸੀਗਾ ਤੇ ਹੁਣ ਕੱਲ੍ਹ ਨੂੰ ਜਾਵਾਂਗੇ ਪਿੰਡ ਆਪਾਂ। ਸੋ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅਗਲੇ ਸਫ਼ਰ ਤੇ ਮਿਲਦੇ ਆ ਨਵੇਂ ਬਲੌਗਾਂ ਦੇ ਵਿੱਚ ਤੇ ਨਵੇਂ ਰਾਹਾਂ ਤੇ। ਉਦੋਂ ਤੱਕ
ਹੁਣ ਅਸੀਂ ਲੜਾ ਹੁਣ ਲੜ- ਲੜਾਂਗੇ ਅਸੀਂ।
ਉਹ ਅਸੀਂ ਸਮਾਨ ਵੰਡਣਾ ਹਜੇ ਤੱਕ, ਪੇਮੈਂਟ ਦਾ ਹਿਸਾਬ ਕਿਤਾਬ ਵੀ ਕਰਨਾ ਹਜੇ ਤੱਕ ਅਸੀਂ। ਸਾਡੇ ਨਾਲ ਦੂਜਾ ਮੁੰਡਾ ਚੋਬਰ ਬਠਿੰਡੇ ਵਾਲਾ ਗੱਭਰੂ, ਉਹ ਖੜਾ ਹਨੇਰੇ 'ਚ ਵੀ ਜਗੀ ਜਾਂਦਾ।
ਹੱਥ 'ਚ ਲੱਸੀ ਦਾ ਪੈਕਟ ਦੇ ਭਾਈ ਵਾਸਤੇ।
ਹਾਂ, ਐਵੇਂ ਹੁਣ ਪੀਣੀ ਆ, ਤੜਕੇ ਨਹੀਂ ਪੀਣੀ ਗੀ। ਸੋ ਹੁਣ ਸਾਰਿਆਂ ਨੂੰ ਤੀਜੀ ਵਾਰੀ ਫਿਰ ਬੁਲਾ ਦੇ ਸਤਿ ਸ਼੍ਰੀ ਅਕਾਲ।
ਸੱਸੀ ਗੱਲ ਤੂੰ ਕਦੂਰੀ ਫੂਲ ਬਣਾ ਦੇਗਾ, ਤੂੰ ਕੰਮ ਨਿਬੇੜ।
ਹੂੰ।
ਤੇਰੀ ਤੇਰੀ ਦਸਵੀਂ ਗੱਲ ਉਹ ਨਿਕਲੀ ਜਾਂਦੀ ਆ।
ਠੀਕ ਹੈ ਬਾਈ ਜੀ,
ਚੱਲ ਆ ਵੇਖੀ
ਠੀਕ ਹੈ ਬਾਈ ਜੀ। ਉਹ ਵੇਖੀ ਭਰਾਵਾ, ਉਹ ਖੁੱਤਾਂ ਨੇ ਮਾਰਦੇ ਲਿਆ ਕੇ ਨਾ।
ਕੁੱਤਾਂ ਦੇ ਰਾਹ ਭੀੜੇ ਆ ਤੇ ਵੇ ਇੱਥੇ ਨਹੀਂ ਗੱਡੀ ਜਾਂਦੀ ਇੱਥੋਂ ਦੀ ਉਤਰਾਈ ਕਿੰਨੀ ਆ ਓਏ।
ਹਾਂ ਹਾਂ, ਚੱਲ ਬਈ ਠੀਕ ਆ, ਓਕੇ ਬਾਈ ਜੀ ਸਾਰਿਆਂ ਨੂੰ।
ਜਮੀ ਡਰਦੇ ਬਈ ਹਨਾ।
ਕਹਿੰਦਾ ਬੋਲਿਆ।
ਚਾਂਗਲਾ ਕੇ ਬਾਅਦ।